ਬਰਨਾਲਾ ਦੇ ਪਿੰਡ ਘੁੰਨਸ ਦੇ ਸਰਕਾਰੀ ਸਕੂਲ ਵਿਖੇ ਆਪ ਵਿਧਾਇਕ ਲਾਭ ਸਿੰਘ ਉੱਗੋਕੇ ਵੱਲੋਂ ਇੱਕ ਵਿਕਾਸ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਤੇ ਵਿਧਾਇਕ ਉੱਗੋਕੇ ਵੱਲੋਂ ਕੀਤੇ ਗਏ ਉਦਘਾਟਨ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਮਾਨ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਕੀਤੇ ਜਾ ਰਹੇ ਕੰਮਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ। ਭਦੌੜ ਹਲਕੇ ਦੇ ਵਿਧਾਇਕ ਲਾਭ ਸਿੰਘ ਉੱਗੋਕੇ ਨੇ ਕਿਹਾ ਕਿ Sardar Dalip Singh senior secondary school Ghunas ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਲਈ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਸ਼ੁਰੂ ਕੀਤੀ ਗਈ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈ। ਇਸ ਸਕੂਲ ਨੂੰ ਬਤਾਲੀ ਲੱਖ ਰੁਪਏ ਦੀ ਰਕਮ ਦਿੱਤੀ ਗਈ ਹੈ, ਜਿਸ ਦਾ ਉਦਘਾਟਨ ਉਹਨਾਂ ਨੇ ਕੀਤਾ।
ਅੱਜ ਅਸੀਂ ਸਰਦਾਰ ਦਲੀਪ ਸਿੰਘ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁੰਨਸ ਦੇ ਵਿਹੜੇ ਪਹੁੰਚੇ ਹਾਂ ਔਰ ਇੱਥੇ ਆਪਣੀ ਸਰਕਾਰ ਵੱਲੋਂ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸਿੱਖਿਆ ਕ੍ਰਾਂਤੀ ਔਰ ਹਰਜੋਤ ਬੈਂਸ ਜੀ ਜਿਹੜੇ ਸਾਡੇ ਸਿੱਖਿਆ ਮੰਤਰੀ ਉਹਨਾਂ ਵੱਲੋਂ ਚਲਾਈ ਗਈ ਆ, ਉਹਦੇ ਤਹਿਤ ਅਸੀਂ ਪਹੁੰਚੇ ਹਾਂ ਔਰ ਸਾਡੇ ਪਿੰਡ ਦੇ ਸਕੂਲ ਨੂੰ ਜਿਹੜਾ ਬਿਆਲੀ ਲੱਖ ਰੁਪਏ ਦੀ ਜਿਹੜੀ ਉਹ ਗ੍ਰਾਂਟ ਦਿੱਤੀ ਗਈ, ਅੱਜ ਉਹਦੇ ਅਸੀਂ ਉਦਘਾਟਨ ਕਰਨ ਦੇ ਲਈ ਪਹੁੰਚੇ ਹਾਂ। ਪਿੰਡ ਵਾਸੀਆਂ ਵੱਲੋਂ ਪਹਿਲਾਂ ਵੀ ਬੜਾ ਜਿਹੜਾ ਸਾਨੂੰ ਸਾਥ ਮਿਲਦਾ ਰਿਹਾ ਔਰ ਸਾਡੇ ਇਲਾਕੇ ਦਾ ਇਹ ਬਹੁਤ ਹੀ ਸੋਹਣਾ ਸਕੂਲ ਆ ਔਰ ਬਹੁਤ ਚੰਗੇ ਤਰੀਕੇ ਨਾਲ ਜਿਹੜਾ ਚੱਲ ਰਿਹਾ ਔਰ ਸਾਡਾ ਜਿਹੜਾ ਸਿੱਖਿਆ ਵਿਭਾਗ ਦਾ ਜਿਹੜਾ ਜ਼ਿਲ੍ਹੇ ਦਾ ਪ੍ਰਸ਼ਾਸਨ ਆ ਉਹਦੀ ਦੇਖ ਰੇਖ ਕਿ ਬਾਕੀ ਸਾਡੇ ਸਕੂਲਾਂ 'ਚ ਵੀ ਸਿੱਖਿਆ ਦਾ ਜਿਹੜਾ ਪੱਧਰ ਆ ਉਹ ਬਹੁਤ ਸੋਹਣਾ ਚੱਲ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਰਵਾਂਗੇ ਔਰ ਜੋ ਲੋੜਾਂ ਆਉਣ ਵਾਲੇ ਸਮੇਂ 'ਚ ਸਾਡੇ ਸਕੂਲਾਂ ਨੂੰ, ਚਾਹੇ ਉਹ ਖੇਡਾਂ ਦੇ ਰੂਪ ਦੇ ਵਿੱਚ ਆ, ਚਾਹੇ ਉਹ ਪੜ੍ਹਾਈ ਦੇ ਰੂਪ ਦੇ ਵਿੱਚ ਆ, ਚਾਹੇ ਕਿਤੇ ਕੋਈ ਕਮੀ ਰਹਿੰਦੀ ਵੀ ਆ ਹਲੇ, ਉਹ ਸਾਰੀ ਪੂਰੀ ਕਰਾਂਗੇ। ਵੈਸੇ ਚਾਰ ਦੀਵਾਰੀਆਂ ਦਾ ਜਿਹੜਾ ਕੰਮ ਆ ਜਾਂ ਸਕੂਲਾਂ ਨੂੰ ਸਮਾਰਟ ਬਣਾਉਣ ਦੇ ਸਮਾਰਟ ਰੂਮਾਂ ਦਾ ਜਿਹੜਾ ਕੰਮ ਆ, ਚਾਹੇ ਐਲ ਈ ਡੀ ਪੈਨਲਾਂ ਦਾ ਕੰਮ ਆ, ਸੀ ਸੀ ਟੀ ਵੀ ਕੈਮਰੇਜ਼ ਦਾ ਹੈਗਾ ਜਾਂ ਉਹ ਸਿਕਿਉਰਿਟੀ ਗਾਰਡ ਦਾ ਹੈਗਾ, ਬੱਸਾਂ ਦਾ ਹੈਗਾ, ਉਹ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਚੱਲ ਰਿਹਾ। ਔਰ ਮੈਂ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਪੰਜਾਬ ਦੇ ਲੋਕਾਂ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਅੱਗੇ ਲਿਜਾ ਕੇ ਖੜ੍ਹਾਤਾ ਤੇ ਜਿਹੜੇ ਸਾਡੇ ਨਤੀਜੇ ਆ ਪਿਛਲੇ ਤਿੰਨ ਸਾਲਾਂ ਦੇ ਜੇ ਬਰਨਾਲੇ ਜ਼ਿਲ੍ਹੇ ਦੇ ਦੇਖੀਏ ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਬੜੇ ਜਿਹੜੇ ਸ਼ਾਨਦਾਰ ਆਏ ਆ। ਉਹਦੇ 'ਚ ਸਾਡੇ ਅਧਿਆਪਕਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿਹੜੇ ਆਪਣੇ ਦਿਨ ਰਾਤ ਤਤਪਰ ਹੋ ਕੇ ਆਪਣੇ ਸਰਕਾਰੀ ਸਕੂਲਾਂ ਨੂੰ ਦੀ ਨੁਹਾਰ ਆ ਹੋਰ ਬਦਲਣ ਲਈ ਲਈ ਦਿਨ ਰਾਤ ਮਿਹਨਤ ਕਰਦੇ ਆ ਔਰ ਸਟਾਫ ਦੇ ਨਾਲ ਔਰ ਪਿੰਡ ਦੇ ਲੋਕਾਂ ਦੇ ਨਾਲ, ਸਕੂਲ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ 'ਚ ਮਿਲ ਕੇ ਹੋਰ ਵੀ ਜਿਹੜੇ ਕ੍ਰਾਂਤੀਕਾਰੀ ਕੰਮ ਆ ਉਹ ਸਕੂਲਾਂ ਦੇ ਵਿੱਚ ਕਰਾਂਗੇ। ਅੱਜ ਸਿਰਫ ਅਸੀਂ ਦੋ 'ਚ ਕਰਿਆ ਗਿਆ ਜੀ, ਇੱਕ ਆਪਣੇ ਮਹਿਤੇ ਜਿੱਥੇ ਉੱਥੇ ਆਪਣਾ ਅਠਾਈ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆਈ ਸੀ ਔਰ ਇੱਕ ਆਪਣੇ ਪਿੰਡ ਘੁੰਨਸ ਜਿੱਥੇ ਬਿਆਲੀ ਲੱਖ ਰੁਪਏ ਦੀ ਗ੍ਰਾਂਟ ਆਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ ਦੋ ਦੋ ਚਾਰ ਚਾਰ ਸਕੂਲਾਂ ਦੇ ਜਿਹੜੇ ਉਦਘਾਟਨ ਆ ਉਹ ਜਿਹੜੇ ਰੈਗੂਲਰ ਕਰੇ ਜਾਣਗੇ।
ਦੱਸ ਦਈਏ ਕਿ ਗ੍ਰਾਮ ਪੰਚਾਇਤ, ਸਕੂਲ ਪ੍ਰਬੰਧਕ ਕਮੇਟੀ ਅਤੇ ਅਧਿਆਪਕਾਂ ਦੇ ਸਹਿਯੋਗ ਨਾਲ ਇਹ ਸਕੂਲ ਪਹਿਲਾਂ ਵੀ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਹੈ। ਸਿੱਖਿਆ ਵਿਭਾਗ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਸਿੱਖਿਆ ਦੇ ਪੱਧਰ ਨੂੰ ਸੁਧਾਰਨ ਲਈ ਕਦਮ ਚੁੱਕ ਰਿਹਾ ਹੈ। ਸਕੂਲਾਂ ਨੂੰ ਸਿੱਖਿਆ ਤੇ ਖੇਡ ਸਮੇਤ ਹਰ ਖੇਤਰ ਵਿੱਚ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਯਤਨਾਂ ਸਦਕਾ ਸਰਕਾਰੀ ਸਕੂਲਾਂ ਦਾ ਪੱਧਰ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਉੱਚਾ ਹੋ ਗਿਆ ਹੈ। jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।